ਇਸ ਕਰਕੇ ਇਹ ਵੀ ਅਸੀਂ ਇਹ ਕੰਮ ਕਰਨਾ ਪਰ ਬੜਾ ਅੱਜ ਮੈਨੂੰ ਦੁਖੀ ਹੰਦ ਦੇ ਨਾਲ ਜਿਹੜੇ ਚਾਹ ਤੇ ਲਾਡ ਨਾਲ ਅਸੀਂ ਇਹ ਕੰਮ ਸ਼ੁਰੂ ਕੀਤਾ ਸੀ ਪਰ ਜਿਹੜੇ ਇੱਥੋਂ ਦੇ ਬੈਠੇ ਨੇ ਅਫਸਰ ਜਿਹੜੇ ਕਿ ਸਰਕਾਰ ਦਾ ਅਖਰਾਬ ਕਰਨ ਲਈ ਬੈਠੇ ਹੋਏ ਨੇ ਭਾਵੇਂ ਉਹ ਸੀਵਰੇਜ ਬੋਰਡ ਆ ਭਾਵੇਂ ਪੋਲੂਸ਼ਨ ਬੋਰਡ ਆ ਭਾਵੇਂ ਕਾਰਪੋਰੇਸ਼ਨ ਤੇ ਜਿਹੜੇ ਵੀ ਜ਼ਿੰਮੇਵਾਰ ਅਫਸਰ ਨੇ ਜਿਨ੍ਹਾਂ ਦੇ ਕਾਰਨ ਇਹ ਬੁੱਢਾਂ ਨਾਲਾ ਸਾਫ਼ ਨਹੀਂ ਹੋ ਰਿਹਾ ਔਰ ਅਸੀਂ ਰੋਜ਼ ਲੋਕਾਂ ਤੋਂ ਇਸ ਚੀਜ਼ ਦੇ ਲਈ ਬੁਰਾ ਭਲਾ ਸੁਣੀਦਾ ਔਰ ਸਾਨੂੰ ਦੁੱਖ ਵੀ ਲੱਗਦਾ ਕਿ ਉਹ ਸੱਚੇ ਲੋਕ ਕਲਪਦੇ ਨੇ ਕਿਉਂਕਿ ਉਹਨਾਂ ਦੇ ਘਰਾਂ ਚ ਗੰਦਾ ਪਾਣੀ ਜਾਂਦਾ ਔਰ ਇਹ ਸਾਰਾ ਪਾਣੀ ਸਤਲੁਜ ਦਰਿਆ ਚ ਮਿਲਦਾ ਜੋ ਕਿ ਬੁੱਢਾ ਨਾਲਾ ਕਿਸੇ ਟਾਈਮ ਬੁੱਢਾ ਨਾਲਾ ਹੁੰਦਾ ਸੀ ਇੱਥੇ ਮੱਛੀਆਂ ਤੈਰਦੀਆਂ ਸੀਗੀਆਂ ਪਰ ਹੁਣ ਇਹ ਗੰਦੇ ਨਾਲੇ ਦਾ ਰੂਪ ਧਾਰਨ ਕਰ ਗਿਆ ਜੋ ਕਿ ਸਾਡੇ ਸ਼ਹਿਰ ਦੇ ਉੱਤੇ ਇੱਕ ਬਹੁਤ ਵੱਡਾ ਕਲੰਕ ਆ ਜਿਹਦੇ ਵਿੱਚ ਕਿ ਅਸੀਂ ਬਹੁਤ ਕੋਸ਼ਿਸ਼ ਕੀਤੀ ਆ ਸਰਕਾਰ ਵੀ ਕਰ ਰਹੀ ਆ ਕਿ ਅਸੀਂ ਅਸੀਂ ਬੁੱਢੇ ਨਾਲੇ ਨੂੰ ਸਾਫ਼ ਕਰੀਏ ਪਰ ਇੱਥੋਂ ਦੇ ਜਿਹੜੇ ਅਫਸਰ ਆ ਉਹ ਹੀ ਨਹੀਂ ਚਾਹਦੇ ਕਿ ਬੁੱਢਾ ਨਾਲਾ ਸਾਫ਼ ਹੋਵੇ ਕਿਉਂਕਿ ਉਹਨਾਂ ਦੀ ਜੇਬਾਂ ਗਰਮ ਹੁੰਦੀਆਂ ਨੇ ਹਰ ਬਿਲਕੁਲ ਅਫਸਰशाही ਹਾਵੀ ਆ ਤੇ ਉਸ ਅਫਸਰशाही ਕਰਕੇ ਅੱਜ ਸਾਨੂੰ ਮਜਬੂਰਨ ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਮੇਰਾ ਪੱਥਰ ਉਸ ਜਗ੍ਹਾ ਦੇ ਉੱਤੇ ਲੱਗੇ ਮੇਰੇ ਨਾਮ ਦਾ ਜਿੱਥੇ ਡਿਵੈਲਪਮੈਂਟ ਨਾ ਹੋਈ ਹੋਵੇ ਜਿੱਥੇ ਕੰਮ ਨਾ ਹੋਇਆ ਹੋਵੇ ਅਸੀਂ ਸਿਰਫ ਆਪਣੀ ਸ਼ੋਕੀ ਸ਼ੋਹਰਤ ਲੋਕਾਂ ਮੂਰੇ ਲੈਣ ਲਈ ਆਪਣਾ ਕੰਧ ਲਾ ਕੇ ਇੱਥੇ ਪੱਥਰ ਖੜਾ ਕਰਕੇ ਤੇ ਸਾਨੂੰ ਇਹ ਮੇਰਾ ਪੱਥਰ ਬੈ ਜਦੋਂ ਇੱਥੋਂ ਲੱਗਦਾ ਮੈਨੂੰ ਰੋਜ਼ ਮਜ਼ਾਕ ਕਰਦਾ ਦੇਖੋ ਅਸੀਂ ਸਾਰੇ ਮਾਨ ਜੋ ਸੀਐਮ ਸਾਹਿਬ ਵੀ ਲੱਗੇ ਹੋਏ ਨੇ ਪਰ ਤੇ ਕਿਹੜੇ ਅਫਸਰ ਨੇ ਉੱਪਰ ਜਾ ਕੇ ਰਿਪੋਰਟਾ ਗਲਤ ਦਿੰਦੇ ਨੇ ਇਸ ਕਰਕੇ 650 ਕਰੋੜ ਰੁਪਇਆ ਜੋ ਕਿ ਇੱਕ ਖਿਡਾਰੀ ਕੰਪਨੀ ਨੇ ਇੱਥੇ ਲਾ ਕੇ ਐਸਾ ਖੇਲ ਖੇលਿਆ ਪੰਜਾਬ ਦੇ ਲੋਕਾਂ ਨਾਲ 90% ਪੇਮੈਂਟ ਲੈ ਚੁੱਕੀ ਆ ਉਹ 588 ਕਰੋੜ ਦੇ ਕਰੀਬ ਔਰ 703 ਐਮਐਲਟੀ ਦੇ ਇਹਨਾਂ ਨੇ ਜਿਹੜਾ ਬੁੱਡੇ ਦਾ ਨਾਲ ਦਾ ਪ੍ਰੋਜੈਕਟ ਆ ਜੰਦ ਕੇ ਇਹ ਡੀਪੀਆਰ ਹੀ ਗਲਤ ਬਣੀ ਹੈ ਸ਼ਾਹ ਕੰਸਲਟੈਂਸੀ ਵੱਲੋਂ ਇੱਕ ਘੱਟੋ ਘੱਟ 1700 ਐਮਐਲਡੀ ਦਾ ਪਾਣੀ ਤੇ 2000 ਐਮਐਲਡੀ ਦਾ ਪਾਣੀ ਜਿਹੜਾ ਬੁੱਢੇ ਨਾਲੇ ਜਾ ਕੇ ਹੁੰਦਾ ਐਸਟੀਪੀ ਸਾਰੇ ਬੰਦ ਪਏ ਨੇ ਇਹਨਾਂ ਦੇ ਪਾਵਰ ਸਟੇਸ਼ਨ ਦਾ ਜਿਹੜਾ ਗਊਸ਼ਾਲਾ ਰੋਡ ਤੇ ਹੈਗਾ ਉਹ ਬੰਦ ਪਿਆ ਉਹ ਨਹੀਂ ਚੱਲਿਆ ਔਰ 34 ਕਰੋੜ ਦੇ ਕਰੀਬ ਇਹ ਲੋਕ ਸਾਡੇ ਤੋਂ ਕੀ ਕਹਿੰਦੇ ਐਨੂਅਲ ਮੇਨਟੇਨੈਂਸ ਚਾਰਜਸ ਲੈ ਆ ਚੁੱਕੇ ਨੇ ਸਰਕਾਰ ਤੋਂ ਮੈਂ ਪੁੱਛਣਾ ਚਾਹਣਾ ਆਫਸਰਾਂ ਨੂੰ ਵੀ ਜਿਨ੍ਹਾਂ ਨੇ ਏਐਮਸੀ ਦਿੱਤੀ ਹੈ ਇੰਨੀ 34 ਕਰੋੜ ਔਰ ਜਿਹੜਾ 588 ਕਰੋੜ ਰੁਪਇਆ ਇਸ ਕੰਪਨੀ ਨੂੰ ਦਿੱਤਾ ਜਿਹੜੇ ਆਫਸਰਾਂ ਨੇ ਉਹ ਕਿ ਕਿਉਂ ਉਹਨਾਂ ਨੇ ਇੰਨਾ ਪੈਸਾ ਸਾਡੇ ਲੋਕਾਂ ਦਾ ਸਾਡੇ ਪੰਜਾਬ ਸਰਕਾਰ ਦਾ ਖਰਾਬ ਕੀਤਾ ਕਿਉਂਕਿ ਤਿੰਨ ਹਿੱਟਾਂ ਚੋਂ ਪੈਸਾ ਆਇਆ ਸੀ ਸਮਾਰਟ ਸਿਟੀ ਚੋਂ ਅਮਰਤ ਅਮਰਤ ਸਕੀਮ ਚੋਂ ਤੇ ਆਪਣੇ ਕੀ ਕਹਿੰਦੇ ਸਮਾਰਟ ਸਿਟੀ ਚੋਂ ਤੇ ਇਹ ਪੈਸਾ ਕਿੱਥੇ ਕਿੱਥੇ ਇਹਨਾਂ ਨੇ ਲਾਇਆ ਕਿਵੇਂ ਸਵੱਛ ਭਾਰਤ ਚ ਆਇਆ ਸੀ ਸਰ ਹੁਣ ਮੁੰਡੇ ਤੇ ਆ ਕੇ ਪਰ ਬੰਨ ਲਾਉਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ 15 15 ਸਤੰਬਰ ਦੇਖੋ ਸਭ ਤੋਂ ਵੱਡੀ ਗੱਲ ਆ ਮੈਨੂੰ ਅੱਜ ਬੜਾ ਅਹਿਸਾਸ ਦੁੱਖ ਹੋ ਰਿਹਾ ਕਿ ਮੈਂ ਜਿਹੜਾ ਆਪਣੇ ਹੱਥੀਏ ਪੱਥਰ ਲਾ ਕੇ ਗਿਆ ਸੀ ਉਹਨੂੰ ਅੱਜ ਆਪਣੇ ਹੱਥੀਂ ਤੋੜ ਰਿਆਂ ਕਾਰਨ ਕਿ ਅਸੀਂ ਬੜੀਆਂ ਸਦਰਾਂ ਨਾਲ ਲਾਇਆ ਸੀਗਾ ਵੀ ਚਲ ਲੋਕ ਲੋਕਾਂ ਨੂੰ ਅਸੀਂ ਰਾਹਤ ਦੇਵਾਂਗੇ ਗੰਦੇ ਪਾਣੀ ਤੋਂ ਗੰਦੇ ਨਾਲੇ ਤੋਂ ਛੁਟਕਾਰਾ ਦੇਵਾਂਗੇ ਪਰ 2.5 ਸਾਲ ਹੋ ਗਏ ਇਸ ਕੰਮ ਨੂੰ ਚਲਦੇ ਨੂੰ ਕਿਉਂਕਿ 2020 ਦੇ ਵਿੱਚ ਡੀਪੀਆਰ ਬਣੀ ਸੀ 650 ਕਰੋੜ ਦੀ ਕਰੋਨਾ ਦੇ ਦਿਨਾਂ ਜਿਹੜੀ ਪੁਰਾਣੀ ਸਰਕਾਰ ਨੇ ਬਣਾਈ ਸੀ ਪਰ 650 ਕਰੋੜ ਦੀ ਡੀਪੀਆਰ ਦੇ ਵਿੱਚ ਕਰੋਨਾ ਚੀਨਾਂ ਨੇ ਟੈਂਡਰ ਲਾਤੇ ਕਰੋਨਾ ਚੀਨਾਂ ਨੇ ਟੈਂਡਰ ਖੋਲ੍ਹ ਕੇ ਆਪਣੇ ਚਹੇਤਿਆਂ ਨੂੰ ਤੇ ਮੈਂ ਸੀਪੀਆਈ ਦੀ ਵੀ ਜਾਂਚ ਕਰਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਤੋਂ ਔਰ ਮੈਂ ਵਿਜੀਲੈਂਸ ਦੀ ਵੀ ਔਰ ਇੱਕ ਨਾਲ ਜੁਡੀਸ਼ਰੀ ਜੁਡੀਸ਼ਰੀ ਇਨਕੁਆਇਰੀ ਹੋਣੀ ਚਾਹੀਦੀ ਤਿੰਨੋਂ ਏਜੰਸੀਆਂ ਪੈਰਲਰ ਚੱਲਣ ਕਿਉਂਕਿ ਸਾਨੂੰ ਮਾਣਯੋਗ ਆਪੀ ਏਜੰਸੀਆਂ ਤੇ ਪੂਰਾ ਭਰੋਸਾ ਤੁਸੀਂ ਵਿਧਾਨ ਸਭਾ ਕਮੇਟੀ ਦੇ ਚੇਅਰਮੈਨ ਨੂੰ ਲੱਗਦਾ ਜੀ ਜੇਕਰ ਬਿਲਕੁਲ ਮੈਂ ਜਿਹੜੀ ਵਿਧਾਨ ਸਭਾ ਕਮੇਟੀ ਦਾ ਮਾਣਯੋਗ ਸਪੀਕਰ ਸਾਹਿਬ ਨੇ ਮਾਣ ਸਾਹਿਬ ਨੇ ਮੈਨੂੰ ਚੇਅਰਮੈਨ ਬਣਾਇਆ ਮੈਂ ਆਪਣੀਆਂ ਉਹਨਾਂ ਉਮੀਦਾਂ ਤੇ ਉਹਨਾਂ ਲਈ ਖਰਾ ਉਤਰਨਾ ਚਾਹੁੰਦਾ ਉਸੇ ਖਰੇ ਉਤਰਨ ਦੀ ਤਹਿਤ ਅੱਜ ਮੈਂ ਆਪਣੇ ਇਸ ਪ੍ਰੋਟੈਸਟਾ ਮੇਰਾ ਔਰ ਜੇ ਮੈਂ ਇੱਕ ਹਫਤੇ ਦਾ ਟਾਈਮ ਦਿੰਨਾ ਆਪਣੇ ਅਫਸਰਾਂ ਨੂੰ ਜੇ ਇਹ ਬੰਦੇ ਪੁੱਤ ਬਣ ਕੇ ਕੰਮ ਕਰ ਲ ਨੀ ਤਾਂ ਮੈਂ ਅਨਸ਼ਨ ਤੇ ਬੈਠੂਗਾ ਔਰ ਉਹਦੇ ਨਾਲ ਮੇਰਾ ਸਾਰਾ ਇਲਾਕਾ ਬੈਠੇਗਾ ਔਰ ਅਸੀਂ ਇਹ ਬੁੱਡੇ ਨਾਲੇ ਦੀ ਜੋ ਅਸੀਂ ਸਾਡੇ ਲੋਕਾਂ ਨੇ ਸਾਨੂੰ ਨਹੀਂ ਆਪਣੀ ਸਰਕਾਰ ਦੇ ਖਿਲਾਫ ਉਹ ਤੁਹਾਨੂੰ ਅਨਸ਼ਨ ਤੇ ਬਹਿਣਾ ਪੈ ਰਿਹਾ ਨਹੀਂ ਸਰਕਾਰ ਦੇ ਖਿਲਾਫ ਨਹੀਂ ਹੁੰਦਾ ਇਹ ਕਿਉਂਕਿ ਸਰਕਾਰ ਸਰਕਾਰ ਦੇ ਨਾਲ ਹੀ ਅਸਰ ਹੈ ਦੇਖੋ ਮੇਰੀ ਗੱਲ ਸੁਣੋ ਜਦੋਂ ਅਫਸਰਾਂ ਨੇ ਉੱਪਰ ਜਾ ਕੇ ਗਲਤ ਤਰੀਕੇ ਨਾਲ ਗਾਈਡ ਕਰਨਾ ਮੰਨ ਜੋ ਮੁੱਖ ਮੰਤਰੀ ਸਾਹਿਬ ਨੂੰ ਜਾਂ ਹੋਰਾਂ ਨੂੰ ਉਹਨਾਂ ਨੂੰ ਗਰਾਸ ਰੂਟ ਤੇ ਨਹੀਂ ਨਾ ਪਤਾ ਕੀ ਆ ਕੀ ਲੱਗਦਾ ਹੁਣ ਕਾਰਵਾਈ ਹੋਊਗੀ ਅਫਸਰਾਂ ਤੇ ਦੇਖੋ ਅਸੀਂ ਆਪਣੀ ਕਾਰਵਾਈ ਕਰਨੀ ਆ ਬਾਕੀ ਸਾਡੇ ਸਰਕਾਰ ਬੈਠੀ ਆ ਮਾਜੋਕ ਮੁੱਖ ਮੰਤਰੀ ਸਾਹਿਬ ਦੇਖਣਗੇ ਜਿਹੜਾ ਨਹੀਂ ਬੱਸ ਤੁਹਾਡੇ ਵੱਲ ਕੋੜਿਆ ਜਾ ਰਿਹਾ ਕਿਤੇ ਨਾ ਕਿਤੇ ਵਿਰੋਧੀ ਵੀ ਸਵਾਲ ਚੱਕਣਗੇ ਹੁਣ ਸਰਕਾਰ ਮੈਂ ਕਹਿੰਦਾ ਜੀ ਸਾਰੇ ਚੱਕਣ ਜੋ ਗੱਲ ਹਕੀਕਤ ਆ ਹਕੀਕਤ ਤੋਂ ਮੈਂ ਨਹੀਂ ਭੱਜਦਾ ਤੁਹਾਡੇ ਕੈਮਰੇ ਦੇ ਰਾਹੀਂ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਦੁਨੀਆ ਤੇ ਆਏ ਆ ਪਰ ਪ੍ਰਮਾਤਮਾ ਨੇ ਸਾਨੂੰ ਪੇਜਾ ਚੰਗੇ ਕਰਮ ਕਰਨ ਲਈ ਜੇ ਅਸੀਂ ਚੰਗੇ ਕਰਮ ਨਹੀਂ ਕਰਕੇ ਜਾਵਾਂਗੇ ਔਰ ਅਸੀਂ ਆਪਣੇ ਲੋਕਾਂ ਨੂੰ ਆਪਣੇ ਆਬਾਂ ਨੂੰ ਅਸੀਂ ਕੱਲ ਨੂੰ ਫੇਰ ਲੋਕਾਂ ਚਾਉਣਾ ਹੈਗਾ ਬਿਲਕੁਲ ਮੈਂ ਖੁਦ ਲਾ ਕੇ ਲੈ ਕੇ ਜਾਊਗਾ ਗੱਡੀ ਚ ਰੱਖ ਕੇ ਤੇ ਬਿਲਕੁਲ ਇਥੇ ਮੇਰਾ ਨੀ ਪੱਥਰ ਨਹੀਂ ਲੱਗੇਗਾ ਕਿਉਂਕਿ ਮੇਰੇ ਵਾਸਤੇ ਮੈਨੂੰ ਇਹ ਰੋਜ਼ ਮੂੰਹ ਚੜਾਉਂਦਾ ਮੇਰਾ ਪੱਥਰ ਕਿ ਤੂੰ ਮੈਨੂੰ ਲਾ ਕੇ ਹੀ ਐਸੀ ਇਥੇ ਦੱਸ ਤੂੰ ਕੀ ਕੀਤਾ ਠੀਕ ਆ ਇਹ ਮੈਂ ਮੈਂ ਆਪਣੀ ਆਤਮਾ ਦੀ ਵਾਸਤੇ ਥੋੜਿਆ ਇਹ ਪੱਥਰ ਰੋਜ਼ ਮੈਨੂੰ ਮਜ਼ਾਕ ਕਰਦਾ ਜਦੋਂ ਮੈਨੂੰ ਰੋਜ਼ ਲੱਗਦਾ ਤੇ ਇਸ ਕਰਕੇ ਮੈਂ ਇਹ ਚੀਜ਼ ਬਰਦਾਸ਼ਤ ਨਹੀਂ ਕਰ ਸਕਦਾ ਮੈਂ ਆਪਣਾ ਪੱਥਰ ਲੱਗਦਾ ਭਾਈ ਉਹ ਕਹਿੰਦੇ ਸਾਨੂੰ ਕੰਟੈਕਟ ਦੋਗੇ ਫ੍ਰੀਜੀ ਕਰਦੇ ਆਗੇ ਤੁਹਾਨੂੰ ਸਰਕਾਰ ਤੋਂ ਪੈਸੇ ਲੈ ਆਉਂਦੀ ਰੋਡ ਨੂੰ ਕੌਣ ਕਹਿੰਦੇ ਜੀ ਬਾਬਾ ਜੀ ਟੈਕ ਦੇਖੋ ਗੱਲ ਸੁਣੋ ਜਿਹਨੇ ਡੈਡੀਕੇਸ਼ਨ ਆ ਫ੍ਰੀ ਕਰਨ ਨਾਲ ਕੋਈ ਕੰਮ ਕਰਨਾ ਸ਼ੁਰੂ ਕਰ ਦੇਵੇ ਕੋਈ ਸਰ ਕੋਈ ਇਤਰਾਜ਼ ਥੋੜੀ ਆ ਠੀਕ ਹੈ ਉਹਨਾਂ ਦੀ ਅੱਛੀ ਭਾਵਨਾ ਹੈਗੀ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਆ ਜੇ ਉਹਨਾਂ ਦੀ ਡੈਡੀਕੇਸ਼ਨ ਹੈਗੀ ਆ ਵੀ ਅਸੀਂ ਕਰ ਸਕਦੇ ਤਾਂ ਉਹਨਾਂ ਨੂੰ ਜੂਰ ਕਰਨਾ ਚਾਹੀਦਾ